ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਗੁਰਦਾਸਪੁਰ ਦੇ ਪਿੰਡ ਸਾਦੋਚਕ ਵਿੱਚ ਇੱਕ ਘਰ ਵਿੱਚੋਂ ਦੋ ਬੱਚਿਆਂ ਨੂੰ ਜ਼ਬਰਦਸਤੀ ਚੁੱਕਣ ਦੀ ਵੀਡੀਓ ਸੋਸ਼ਲ ਮੀਡੀਆ ਵਿੱਚ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ जदों इस बारे संबंधित परिवार न संपर्क किया गया पीड़ित पत्नी दिलप्रीत कौर उसकी माता निर्मल कौर जो पंजाब पुलिस तो रिटायर हुई है ने दस कि मनदीप सिंह ने नौजवान की अपनी पत्नी दिलप्रीत कौर नाल पिछले दो साल तो अनबन चल रही है दिलप्रीत कौर दो साल तो अपने पेके साधुचक पिंड विखे ही रहे रही है इन्ह का तलाक का केस भी चल रहा है ਜਿਸ ਦੇ ਚਲਦੇ ਮਨਦੀਪ ਸਿੰਘ ਨੇ ਸਰੀਆਮ ਗੁੰਡਾਗਰਦੀ ਕਰਦੇ ਹੋਏ ਆਪਣੇ 15 ਦੇ ਕਰੀਬ ਸਾਥੀਆਂ ਨਾਲ ਆਪਣੇ ਸਹੁਰੇ ਪਹੁੰਚ ਗਿਆ ਤੇ ਸਵੇਰੇ ਤੜਪਸਾਰ 6:30 ਵਜੇ ਦੇ ਕਰੀਬ ਘੰਡ ਟੱਪ ਕੇ ਘਰ ਦੇ ਅੰਦਰ ਵੜ ਗਿਆ। ਮਨਦੀਪ ਸਿੰਘ ਦੀ ਪਤਨੀ ਅਤੇ ਸੱਸ ਅਨੁਸਾਰ ਇਹਨਾਂ ਵੱਲੋਂ ਘਰ ਅੰਦਰ ਦਾਖਲ ਹੋ ਕੇ ਗੁੰਡਾਗਰਦੀ ਦਿਖਾਈ ਗਈ ਅਤੇ ਦਰਵਾਜ਼ੇ ਦੋਨਾਂ ਬੇਟਿਆਂ ਜਿਨ੍ਹਾਂ ਵਿੱਚੋਂ ਵੱਡੇ ਦੀ ਉਮਰ 7 ਸਾਲ ਅਤੇ ਛੋਟੇ ਦੀ ਉਮਰ 3 ਸਾਲ ਦੇ ਕਰੀਬ ਨੂੰ ਜ਼ਬਰਦਸਤੀ ਆਪਣੇ ਨਾਲ ਚੁੱਕ ਕੇ ਲੈ ਗਿਆ। ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਸ ਵਿੱਚ ਬੱਚਿਆਂ ਦੇ ਰੋਣ ਦੀ ਆਵਾਜ਼ਾਂ ਵੀ ਆ ਰਹੀਆਂ ਹਨ ਦੋਸ਼ ਲਗਾਇਆ ਗਿਆ ਹੈ ਕਿ ਮਨਦੀਪ ਸਿੰਘ ਅਤੇ ਉਸ ਦਾ ਪਰਿਵਾਰ ਦਿਲਪ੍ਰੀਤ ਕੌਰ ਨਾਲ ਮਾਰਕੁਟਾਈ ਕਰਦਾ ਸੀ ਜਿਸ ਤੋਂ ਤੰਗ ਆ ਕੇ ਉਹ ਪੇਕੇ ਘਰ ਆ ਗਈ ਸੀ ਉਦਰ ਘਟਨਾ ਦੀ ਸ਼ਿਕਾਇਤ 112 ਨੰਬਰ ਤੇ ਕਰਨ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਸਬੰਧਤ ਥਾਣਾ ਸਦਰ ਗੁਰਦਾਸਪੁਰ ਦੇ ਐਸ ਐਚ ਓ ਅਮਨਦੀਪ ਸਿੰਘ ਵੀ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਜਾਂਚ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪਰ ਫਿਲਹਾਲ ਪੁਲਿਸ ਇਸ ਮਾਮਲੇ ਵਿੱਚ ਮੀਡੀਆ ਸਾਹਮਣੇ ਬੋਲਣ ਨੂੰ ਤਿਆਰ ਨਹੀਂ ਹੈ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਮੇਰਾ ਨਾਮ ਦਲਪੀਕਰ ਮੇ 2 ਸਾਲ ਹੋ ਗਏ ਆਪਣੇ ਪੇਕੇ ਘਰ ਤੋਂ ਪੇਕੇ ਘਰ ਰਹਿੰਦੀ ਆ ਪਿੰਡ ਸਾਬੂ ਚੱਕ ਗੁਰਦਾਸਪੁਰ ਤੇ ਮੇਰੇ ਘਰ ਮੇਰੇ ਘਰ ਵਾਲੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ ਬਲਕਿ ਹੋ ਗਿਆ 2 ਸਾਲ ਤੋਂ ਕੋਰ ਕੇਸ ਵੀ ਚੱਲ ਰਹੇ ਸਾਡੇ ਆ ਜੀ ਤੇ ਹੁਣ ਬੱਚਿਆਂ ਜਿਹੜੀ ਕਸਟਡੀ ਉਹ ਮੇਰੇ ਕੋਲ ਤੇ ਇਹਨਾਂ ਨੇ ਕੀ ਕੀਤਾ ਕਿ ਅੱਜ 6:30 ਵਜੇ ਆਣ ਕੇ ਮਨਦੀਪ ਸਿੰਘ ਔਲਖ ਜਿਹੜਾ ਕਿ ਪਿੰਡੇ ਦਾ ਨਵਾਂ ਪਿੰਡ ਆ ਫਤਿਹਪੁਰ ਜ਼ਿਲ੍ਹਾ ਤਰਨਤਾਰ ਐਨੇ ਮੇਰੇ 6:30 ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ ਤੇ ਮੇਰੇ ਦੋਨੋਂ ਬੱਚੇ ਖੋ ਕੇ ਲੈ ਗਿਆ ਮੇਰੇ ਕੋਲੋਂ ਬੱਚੇ ਦਾ ਇੰਨਾ ਕੋ ਬੁਰਾ ਹਾਲ ਰੋ ਰੋ ਕੇ ਅਟੈਕ ਕੀਤਾ 15 20 ਜੁਣੇ ਹੀ ਨਾ ਲੈਵੇ ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਨਾਲ ਗੁੰਡੇ ਆਏ ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋ ਕੇ ਚਲੇ ਗਏ ਮੇਰੇ ਕੋਲ ਮੇਰੇ ਬਸ ਪ੍ਰਸ਼ਾਸਨ ਅੱਗੇ ਆਈ ਅਪੀਲ ਹੈ ਕਿ ਮੇਨੂੰ ਨਿਆਂ ਸਾਫ਼ ਦਿੱਤਾ ਜਾਵੇ ਕਿ ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਵੇ ਇੱਕ ਦੀ ਵੱਡੇ ਦੀ ਅੰਗਲਪਾਲ ਸਿੰਘ ਜਿਹੜਾ ਉਹਦੀ ਆ ਪੌਣੇ 7 ਸਾਲ ਤੇ ਜਿਹੜਾ ਛੋਟਾ ਹੈ ਫਤੇ ਸਿੰਘ ਔਲਕ ਉਹਦੀ ਆ ਪੌਣੇ 3 ਮੇਰਾ ਨਾਂਜੀ ਨਿਰਮਲ ਗੌਰ ਮੈਂ ਪੰਜਾਬ ਉਸ ਚੋਂ ਕਨਸਟੇਬਲ ਰਾਈ ਹੋਈ ਆ ਤੇ ਮੇਰੀ ਬੇਟੀ ਦਾ ਨਾ 2 ਸਾਲ ਹੋ ਗਏ ਸਾਡੇ ਕੋਲ ਮਤਲਬ ਬੱਚੇ ਲੈ ਕੇ ਇਹਨੂੰ ਮਾਰਦਾ ਕੋੜ ਦਾ ਬਹੁਤ ਸੀ ਇੰਨਾ ਕਿ ਨੂੰ ਉਹਨੇ ਕਿ ਮੁੱਕ ਜਾਈ ਇਹਨੂੰ ਮੈਂ ਇੰਨਾ ਤੰਗ ਕਰਾਂ ਵੀ ਆਪ ਹੀ ਕੁਝ ਕਰ ਲਵੇ ਚਲੋ ਜੀ ਇਹਨੇ ਬੜਾ ਮਾਰਿਆ ਕੁੱਟਿਆ ਕੰਧ ਨਾਲ ਫਿਰ ਮਾਰਿਆ ਦਾ ਜੁੱਤੀ ਚ ਪਾਣੀ ਤੱਕ ਪੀ ਕੇ ਫੋਨ ਖੋਲਿਆ ਇਹਦੀ ਸੱਸ ਸਹੁਰੇ ਨੇ ਨਾਲ ਹੋ ਕੇ ਵੀ ਜੁੱਤੀ ਚ ਪਾਣੀ ਪੀ ਲਿਆ ਤੇ ਨਹੀਂ ਤੇ ਸਾਡੇ ਮੁਡੇ ਨੇ ਮਰ ਜਾਣਾ ਦਨਾਲੀ ਲਾਗੇ ਰਖ ਲੰਦਾ ਤੇ ਐਦਾਂ ਕੰਮ ਕਰਾਂਦਾ ਇਹ ਦੇਖੋ ਆਹ ਕੰਮ ਕਰਦੇ ਨਹੀਂ ਤੇ ਮੈਂ ਮਾਝਾ ਜਾਂ ਸਾਡੇ ਮੁੰਡੇ ਨੇ ਮਰ ਜਾਣਾ ਜਾਂ ਤੇਰਾ ਤਾਂ ਕੁਝ ਨਹੀਂ ਜਾਣਾ ਚਲੋ ਜੀ ਜੁੱਤੀ ਚ ਪਾਣੀ ਵੀ ਪਿਆਇਆ ਇਹਨੂੰ ਇਹ ਫੇਰ ਵੀ ਸਾਲ ਰਹੀ ਹੈ ਉੱਥੇ ਬਾਅਦ ਚ ਫੇਰ ਇਹਨੇ ਇੱਕ ਦਿਨ ਸੁੱਤੀ ਪਈ ਦੇ ਧੋਣ ਦੇ ਉੱਤੇ ਪੈਰ ਧਰਿਆ ਪਤਾ ਨਹੀਂ ਕੀ ਗੱਲ ਬਿਨਾਂ ਬਾਹਰ ਸ਼ੰਗਾ ਭਲਾ ਜਦੋਂ ਘਰ ਆਉਂਦਾ ਉਦੋਂ ਇਹਨੂੰ ਚੰਗੀ ਨਹੀਂ ਲੱਗਦੀ ਇਹਦੇ ਬੱਚੇ ਖੋਲੇ ਇਹਨੂੰ ਬੜਾ ਮਾਰਿਆ ਇਹਨੇ ਫੋਨ ਕੀਤਾ ਆਪਣੇ ਭਰਾ ਨੂੰ ਇਹ ਮੈਨੂੰ ਲੈ ਜਾਂ ਨਹੀਂ ਤੇ ਮੈਂ ਮੈਂ ਤੇ ਪੈ ਕੇ ਮਰ ਚਲੀ ਜਾਂ ਮਫਾ ਲੈਣ ਲੱਗੀਆਂ ਮੈਨੂੰ ਪਤਾ ਨਹੀਂ ਸੀ ਬੇਟਾ ਕਿਤੇ ਕੁਦਰਤੀ ਉਧਰ ਗਿਆ ਸੀ ਤੇ ਇਹ ਲੈ ਆ ਮੁੜ ਕੇ ਚੌਥੇ ਦਿਨ ਆ ਕੇ ਬੱਚੇ ਦੇ ਗਏ ਕਦੀ ਲੈ ਜਾਂਦਾ ਕਦੀ ਦੇ ਜਾਂਦਾ ਇਹ ਨਾ ਮੁੰਡੇ ਨੂੰ ਪੜ੍ਹਨ ਦਿੰਦਾ ਉਥੇ ਫੇਰ ਨਾ ਬੇਟੀ ਨੂੰ ਲੈ ਜਾਂਦਾ ਸੀ ਮੁੜ ਕੇ ਆ ਕੇ ਨਾ ਅਸੀਂ ਇੱਥੇ ਦਰਖਾਸਤ ਦਿੱਤੀ ਹੈ ਸਾਡੇ ਘਰੇ ਨੇ ਰੋਜ਼ ਗੱਡੀਆਂ ਪਰ ਪਰ ਲੈ ਆਉਣੇ ਕਦੀ ਕੋਈ ਲੈ ਆਉਣੇ ਕਦੀ ਕੋਈ ਅੱਜ ਸਵੇਰੇ ਹੋਇਆ ਕਿ ਅਸੀਂ ਸੁੱਤੇ ਪਏ ਸੀ ਦੋਵੇਂ ਬੱਚੇ ਤੇ ਬੇਟੀ ਵੀ ਸੁੱਤੀ ਮੈਂ ਵੀ ਲੱਗੇ ਸੁੱਤੀਆਂ ਤੇ ਮੈਨੂੰ ਉਹ ਨਾ ਠਾ ਠਾ ਦੀ ਆਵਾਜ਼ ਗਈ ਇਹਨਾਂ ਨੇ ਕੰਦਾ ਟੱਪੀਆਂ ਨੇ ਕੰਦਾ ਟੱਪ ਕੇ ਸਾਡੇ ਦਰਵਾਜ਼ੇ ਤੋੜੇ ਆ ਤੁਸੀਂ ਦੇਖ ਸਕਦੇ ਹੋ ਕੁੰਡੀਆਂ ਦਰਵਾਜ਼ਿਆਂ ਦੀਆਂ ਸਾਰੀਆਂ ਤੋੜੀਆਂ ਹੈਂਡਲ ਤੋੜ ਕੇ ਥੋੜੀਆਂ ਹੱਥਾਂ 'ਚ ਫੜੀਆਂ ਸੀ ਇਹਨਾਂ ਨੇ ਹੋਰ ਪਤਾ ਨਹੀਂ ਕੀ ਕੀ ਇਹਨਾਂ ਦੇ ਹੱਥ ਵਿੱਚ ਇਹਨਾਂ ਮੇਰੇ ਮੁੰਡੇ ਨੂੰ ਉਧਰੋਂ ਫੜ ਲਿਆ ਮੈਂ ਚੀਕਾਂ ਮਾਰੀਆਂ ਵੀ ਕੌਣ ਆ ਗਿਆ ਕੌਣ ਆ ਗਿਆ ਇਹਨਾਂ ਨੇ ਦਰਵਾਜ਼ਾ ਸਾਡਾ ਬਾਥਰੂਮ ਵਾਲਾ ਨਹੀਂ ਉਹ ਵੀ ਤੋੜਿਆ ਤੇ ਮੇਰੇ ਮੁੰਡੇ ਨੂੰ ਇੱਥੇ ਫੜ ਕੇ ਧੱਕ ਲਿਆ ਉਹਦੇ ਦੋਹਾਂ ਗੁੱਟ ਫੜ ਲਏ ਕੋਈ ਮੇਰੇ ਕਰੀਬ ਕੋ 18 20 ਬੰਦੇ ਸੀ ਲੋਕ ਇਸ ਗੋਇਦ ਅਰਦਾਸ ਇਹਨਾਂ ਮੇਰੀ ਬੇਟੀ ਨੂੰ ਪਤਾ ਨਹੀਂ ਇਥੇ ਗੁੱਤੋਂ ਫੜਿਆ ਅੰਦਰ ਕੀ ਕੀਤਾ ਇਹਨਾਂ ਨੇ ਉਹਦੀਆਂ ਚੀਕਾਂ ਨਿਕਲ ਗਈਆਂ ਜਿਹੜੇ ਇਹਨੇ ਗੁੰਡੇ ਨਾਲ ਲਿਆਂਦੇ ਸੀਗੇ ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਦੋਵੇਂ ਬੱਚਿਆਂ ਨੂੰ ਇਦਾਂ ਚੁੱਕ ਕੇ ਲੈ ਗਏ ਬੱਚੇ ਬਹੁਤ ਰੋਂਦੇ ਸੀ ਵੱਡੇ ਬੇਟੇ ਨੇ ਉਹਦੇ ਨੋਂਦਰਾਂ ਵੀ ਮਾਰੀਆਂ ਜਿਹਨੇ ਮੂੰਹ ਬੱਦੇ ਆ ਉਹ ਤਿੰਨ ਚਾਰ ਬੰਦਿਆਂ ਦੀ ਸਾਨੂੰ ਪਛਾਣ ਆ ਗਈ ਆ ਵਿੱਚੋਂ ਹਾਂਜੀ ਬੱਚੇ ਸੁੱਤੇ ਪਈ ਸਾਰੇ ਸੁੱਤੇ ਪਏ ਸੀ ਹਾਂਜੀ ਅਸੀਂ 112 ਤੇ ਫੋਨ ਕੀਤਾ ਉਹ ਵੀ ਆਏ ਸੀ ਬਾਅਦ ਚ ਆਪਣੇ ਐਸ ਐਚਓ ਸਾਹਿਬ ਸਾਡੇ ਸਦਰ ਵਾਲੇ ਉਹ ਵੀ ਆਏ ਨੇ ਬਾਅਦ ਚ ਇਨਸਪੈਕਟਰ ਸਾਹਿਬ ਆਏ ਨੇ ਫਿਰ ਮਤਲਬ ਕਾਫੀ ਟੀਮਾਂ ਆਈਆਂ ਪੁੱਸੇ ਸਾਰਾ ਦੇਖ ਤੁੰਕੇ ਗਏ ਸਾਡੇ ਜੀ ਬੱਚੇ ਮੇਰੀ ਬੇਟੀ ਰੋ ਰੋ ਮਰ ਗਈ ਹੈ ਉਹ ਤੇ ਸਵੇਦਾ ਉਹਦਾ ਬਹੁਤ ਬੁਰਾ ਹਾਲ ਹੈ ਕਿਉਂਕਿ ਉਹਨੂੰ ਤੇ ਅੱਗੇ ਬਹੁਤ ਵੀਕ ਆ ਉਹ ਜਲਦੀ ਤੋਂ ਜਲਦੀ ਸਾਨੂੰ ਬੱਚੇ ਦੇ ਦੇ